ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਅਕਸਰ ਤੁਹਾਨੂੰ ਜਰਮਨ ਦਿਨੇ ਦਿਨੇ ਦਿਖਾ ਲਿਆ, ਹੁਣ ਰਾਤ ਵੀ ਦਿਖਾਵਾਂਗੇ ਵੀ ਰਾਤ ਮੀਂਹ ਪੈਣ ਡਿਆ ਤੇ ਵੇਖਿਓ ਕਿੱਦਾਂ ਦੀ ਸਿਸਟਮ ਆ ਇੱਥੇ। ਆ ਵੇਖੋ ਬੋਰਡ ਜਗਦੇ ਆ ਨਾ, ਤੇ ਕਿੱਦਾਂ ਵੇਖਿਓ ਲੋਹਾ ਸਰਕਾਰ ਨੇ ਥੱਪਿਆ, ਗੰਜੇ ਦੀਆਂ ਟਿੰਡਾਂ ਵਰਗੀਆਂ ਪੱਕੀਆਂ ਸੜਕਾਂ, ਸਾਰਾ ਕੁਝ ਤੁਹਾਨੂੰ ਦਿਖਾ ਲਾਂਗੇ ਤੇ ਵੇਖਿਓ ਮਾਹੌਲ। ਬਸ ਬਰਫਾਂ ਚਾਲੂ ਮਿੱਤਰੋ ਹੋ ਜਾਣੀਆਂ। ਤੇ ਆਹ ਵੇਖੋ, ਕਈ ਵਾਰ ਹਨੇਰੇ ਦੀਂਹਦਾ ਨਹੀਂ ਕਿ ਵੀ ਅਗਲੇ ਬੰਨੇ ਗੋਲ ਚੌਂਕ ਆ, ਜਿੱਦਾਂ ਬਟਾਲੇ ਵਿੱਚ ਫੁਹਾਰਾ ਚੌਂਕ ਨਹੀਂ ਆ, ਇਦਾਂ ਆਹ ਗੋਲ ਚੌਂਕ ਆ। ਹੁਣ ਜਿਹੜਾ ਤਾਂ ਬੰਦਾ ਭੇਤੀ ਉਹ ਤੇ ਥੋੜ੍ਹੀ ਜਿਹੀ ਬ੍ਰੇਕ ਮਾਰ ਕੇ ਤੇ ਬੰਦਾ ਵੇਖ ਲੂ, ਨਹੀਂ ਤੇ ਕਈ ਸ਼ੇਰ ਬਣੇ ਹੁੰਦੇ ਆ, ਇੱਕ ਦੋ ਬੀਅਰ ਲਾ ਕੇ ਉਹ ਫਿਰ ਕੰਮ ਠੱਪ ਕਰ ਦਿੰਦੇ ਆ। ਆਹ ਦੇਖੋ, ਉਹ ਚਾੜ੍ਹਤੀ ਗੱਡੀ ਬੰਨੀ ਤੇ। ਆਹ ਸਭ ਲਿਖਿਆ 30 ਦੀ ਸਪੀਡ, ਅੱਗੇ ਸਕੂਲ ਆ, ਅੱਗੇ ਆਹ ਵਾ। ਆਹ ਵੇਖੋ ਰਾਤ ਦਾ ਦ੍ਰਿਸ਼। ਹੁਣ ਐ ਸ਼ਾਂਤੀ ਹੋ ਗਈ ਆ ਰਾਤ ਦੇ ਵੇਲੇ, ਗੋਰੇ ਸੌਂ ਗਏ ਆਪੋ ਆਪਣੇ ਘਰਾਂ ਦੇ ਵਿੱਚ। ਸਰਕਾਰੀ ਲਾਈਟਾਂ ਜਗਣ ਡਈਆਂ ਵਾ, ਕੁਝ ਚਿਰ ਬਾਅਦ ਇਹ ਵੀ ਬੰਦ ਹੋ ਜਾਣੀਆਂ, ਫੇਰ ਮਨੇਰੇ ਜਗਣੀਆਂ ਜਦੋਂ ਜਨਤਾ ਉੱਠ ਪਈ। ਤੇ ਆਹ ਵੇਖੋ, ਹਰ ਪਿੰਡ ਦਾ, ਹਰ ਸ਼ਹਿਰ ਦਾ ਲਿਖਿਆ ਵੀ ਕਿੱਧਰ ਨੂੰ ਕਿਹੜਾ, ਕਿੱਧਰ ਨੂੰ ਜਾਣਾ। ਆਹ ਵੇਖੋ ਪਿੱਛੇ ਲਿਖਿਆ ਵੀ ਟ੍ਰੇਨ ਇੱਧਰੋਂ ਹੀ ਲੰਘਦੀ ਆ। ਜੇ ਆਪਣੇ ਕਦੇ ਇੰਡੀਆ ਹੁੰਦਾ ਤੇ ਇਹ ਵੇਲੇ ਐਂ ਕੁੱਤਿਆਂ ਨੇ ਚੀਓ ਵਾਟਾ ਪਾਇਆ ਹੋਣਾ ਸੀਗਾ, ਮੱਛਰ ਲੜਨ ਡਿਆ ਹੋਣਾ ਸੀਗਾ, ਕੋਈ ਨਾ ਕੋਈ ਸੜਕ ਤੇ ਹੀ ਕੋਈ ਨਾ ਕੋਈ ਹਾਦਸਾ ਹੋਇਆ ਹੋਣਾ ਸੀਗਾ। ਆਹ ਵੇਖੋ, ਕੀਤਾ ਨਾ ਅਲਰਟ ਵੀ ਅਗਲੇ ਬੰਨੇ ਟ੍ਰੇਨਾਂ ਚੱਲਣ ਡਈਆਂ, ਵੀ ਐਵੇਂ ਨਾ ਕਿਤੇ ਸ਼ੇਰ ਬਣ ਕੇ ਆਇਓ ਤੇ ਵਿੱਚ ਮਾਰ ਦਿਓ। ਆਹ ਵੇਖੋ ਪਾਰਕਾਂ 'ਚ ਗੱਡੀਆਂ ਲੱਗੀਆਂ ਇਦਾਂ ਹੀ। ਮੈਨੂੰ ਇੱਕ ਗੱਲ ਚੇਤੇ ਆ ਗਈ, ਕੋਈ ਭਰਾ ਇੰਡੀਆ ਗਿਆ ਤੇ ਕਹਿੰਦਾ ਮੈਂ ਨਾ ਕਿਸੇ ਰਿਸ਼ਤੇਦਾਰ ਕੋਲ ਗਿਆ ਤੇ ਆਹ ਵੇਖੋ ਕਿੱਡੇ ਕਿੱਡੇ ਮਹਿੰਗੀਆਂ ਗੱਡੀਆਂ, ਤੇ ਕਹਿੰਦਾ ਵੀ ਉਹ ਕਹਿੰਦੇ ਰਿਸ਼ਤੇਦਾਰ, ਮੈਂ ਕਿਹਾ ਵੀ ਗੱਡੀ ਇੱਥੇ ਲਾ ਦਈਏ, ਗਾਂਹ ਕੀ ਲੰਘਾਉਣੀ ਆ। ਕਹਿੰਦਾ ਰਿਸ਼ਤੇਦਾਰ ਕਹਿੰਦੇ ਵੀ ਸਵੇਰ ਨੂੰ ਗੱਡੀ ਟਾਇਰਾਂ ਤੇ ਖੜ੍ਹੀ ਹੋਣੀ, ਚੱਕੇ ਕਿਸੇ ਨੇ ਲਾਹ ਕੇ ਲੈ ਜਾਣੇ ਆ, ਵੀ ਇੰਨਾ ਚੋਰੀਪਨ ਵਧਿਆ ਵਾ। ਤੇ ਇੱਥੇ ਵੇਖੋ ਵੀ ਕੋਈ ਚੌਕੀਦਾਰ ਪਹਿਰਾ ਨਹੀਂ ਦੇਣ ਡਿਆ। ਆਹ ਵੇਖੋ ਰਾਤ ਦਾ ਦ੍ਰਿਸ਼ ਕਿੰਨਾ ਵਧੀਆ। BMW, ਮਰਸਡੀਆਂ, ਵੱਡੀਆਂ ਵੱਡੀਆਂ ਗੱਡੀਆਂ ਸੜਕਾਂ ਤੇ ਲੱਗੀਆਂ ਹੋਣੀਆਂ ਇਦਾਂ ਹੀ। ਹੁਣ ਵੇਖਣ ਵਾਲੀ ਚੀਜ਼ ਇਹ ਆ ਕਿ ਸੜਕ ਤੇ ਇਕੱਲਾ ਇਕੱਲਾ ਤੁਹਾਨੂੰ ਘਰ ਵੇਖਣ ਨੂੰ ਮਿਲਣ ਡਿਆ। ਸਰਕਾਰ ਨੂੰ ਕਿੰਨੀ ਬਿਪਤਾ ਹੋਊਗੀ ਵੀ ਉਹਨਾਂ ਵਾਸਤੇ ਗੈਸ, ਪਾਣੀ, ਲਾਈਟ, ਬੱਸਾਂ ਦਾ ਪ੍ਰਬੰਧ ਕੀਤਾ ਤੇ ਹਰ ਘਰ ਦਾ ਨੰਬਰ ਆ, ਹਰ ਗਲੀ ਦਾ ਨਾਂ, ਜਿਸ ਮੈਂ ਸਟਰੀਟ ਤੇ ਜਾਣ ਡਿਆ ਨਾ ਵੇਖੋ ਘਰ, ਇਹਦਾ ਵੀ ਨੰਬਰ ਹੈਗਾ। ਮੌਸਮ ਬੜਾ ਗਾਡਰ ਜਿਹਾ ਵਾ, ਆਏ ਰੱਬਾ, ਥੱਕ ਜਾਂਦਾ ਸਰੀਰ। ਕੋਈ ਨਾ ਕੋਈ ਗੱਡੀ ਪਾਉਣਾ ਮੈਂ ਪੰਜਵੇਂ ਗੇਅਰ 'ਚ, ਫੇਰ ਕਰਦੇ ਹਾਂ ਗੱਲ ਤੁਹਾਡੇ ਨਾਲ। ਕਿੱਥੇ ਰਹਿ ਗਿਆ ਗੇਅਰ? ਚੱਲ ਸੋਹਣੀਏ। ਆਹ ਦੇਖੋ, آہ وی گڈیاں لائیاں ہنیرے ਦੇ وچ اگلیاں نے۔ آہ پنڈ آ چھوٹا جیہا، جنا کہ اپنے ساڈے پنڈ اک پتی اوڈا وی پنڈ نئیں گا۔ آپو اپنیاں گڈیاں ویکھو کڈے کڈیاں مہنگیاں لا کے بیٹھے آ۔ پنڈ دی نشانی ختم ہوئے دی آ وا۔ آہ ویکھو شیلڈ وج گئی نا پیلی، ایہدے تے نشان لکھیا آ نا وی اک پنڈ ختم ہو گیا، دوجا چالو ہو گیا۔ ہن ویکھیو۔ میں تے ایہہ وی سنیا، کہندے وی جداں جیہڑے ساڈے مسافر آ، جیہڑے NRI بھرا دلی جاندے آ، اوہناں نوں لٹیا جاندا۔ کسے ویر نے دسیا وی کوئی وی جاندا وا باہر اپنے انڈیا، رستے وچ ڈاکو چور کی کردے آ وی کہندے آ تہاڈی گڈی دا تیل چون ڈیا وا، تے اوہ ڈرائیور اتر کے ویہندا تے اگلے رکھ کے کٹا دھون تے، تے کہندے وی جو کجھ باہروں لیاندا نا، آئی فون تے ودھیا ودھیا گھڑیاں تے ودھیا ودھیا موبائل رکھو ایتھے، ساڈے کم آؤن گے۔ ایتھے تسیں ویکھ لو وی بھاویں ادھی رات کڑی کوئی لنگھ جے، زنانی لنگھ جے، کتے منیا کسے دا کوئی بلاتکار ہو جو یا کسے نوں کوئی کہہ دو یا کوئی رولا گولا پے جو یا کداں؟ نہ۔ بڑی کہندے آ وی سورگ ای کہہ سکدے، بڑی ایتھے سیکیورٹی آ۔ جے آہ ویکھو گھراں دے گھر کداں لاک لگے، کوئی ایہہ تھوڑا وی کالے کچھیاں والے پے گئے یا کوئی نلکا لاہ کے لے گیا یا لوہا لاہ کے لے گیا یا کداں، نہ۔ ایتھے تہانوں دکھانا وا، نکرے مامے کھڑے ہوندے ایتھے وڈی گڈی لا کے، ایتھے نئیں، اگے ہون گے۔ اوہ گڈی دوروں چمک جاندی آ۔ جے کوئی رات ایکسیڈنٹ ہو جے، کوئی گل بات ہو جے ویر، ایتھے اوسے ویلے جہاز آؤنے چالو ہو جانے آ، ایمبولینس آؤنیاں چالو ہو جاندیاں۔ مطلب کہن توں بھاو کہ آہ ویکھو، آہ ٹویا پٹیا، جے انڈیا ہوندا تے گڑپ کردا پیا ہونا سی، ایتھے تن چار پہلاں بندے ختم ہونے سی۔ اور شیشہ وی اگلے لایا کہ جیہڑا پہاڑی توں بندہ ٹھاہ نوں آؤن ڈیا، اوہ ویکھ سکے سڑک تے کی آؤن ڈیا۔ ہور آہ دیکھیو، ایدھر چلن ڈیا فیکٹری دا کم۔ بھین نوں بڑیاں تاراں توراں جیہیاں جگن ڈئیاں بئی اوئے۔ آہ ساریاں سڑکاں تے ویکھ لو، بجلی لائی آ اگلیاں نے سرکاری۔ جے ساڈے کول ٹیکس لیندے آ یا ساڈے کول پیسہ لیندے آ یا ساڈے تے اوہ لاؤندے وی آ۔ جے بچہ جمدا اوہنوں وی پیسے دیندے آ، 18 سال تک بچے وڈے ہون تک پیسے دیندے آ، اوہدی پڑھائی فری آ، اوہدا سکول فری آ، اوہدے واسطے بس فری آ۔ تے جے بندے دی نوکری وی پوری ہیلپ کردے آ۔ ایدھر تاں اپنا منہ نئیں دکھن ڈیا کی۔ آہ ویکھو پکیاں سڑکاں، ببو مان دا گانا چیتے آ جاندا۔ آہ اک پنڈ ہور آؤن لگا۔ سنیاں گلیاں پئیاں چھنکدیاں، آ ਜਾ مرزا بن ਕੇ، ددھ پیاواں لاچیاں والا، دھری کاڑ نی کاڑ اے۔ پچھلی گلی وچ آ ਜਾ سوہنیا، سوں گئے پنڈ دے سارے۔
تے اک میں تہانوں ہور ਚੀਜ਼ ਡਰਾਉਣੀ ਜਿਹੀ ਦੱਸਣੀ، ਚੱਲ ਡਰਨ والے ਪੰਜਾਬੀ ਕਿੱਥੋਂ ਆ, ਆਪਣਾ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਥੋਂ ਵੇਖਣ ਡਏ ਆ। ਐਸ ਟਾਈਮ ਰਾਤ ਦੇ 11-12 ਵਜੇ ਆ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੀ ਸੀ, ਬੱਚੇ ਹੋਰ ਤੁਸੀਂ ਨਾ ਵੀਡੀਓ ਵੇਖਿਓ, ਡਰ ਜਾਓਗੇ। ਇੱਥੇ ਨਾ ਐਸ ਮੋੜ ਤੇ ਐਕਸੀਡੈਂਟ ਹੁੰਦੇ ਆ ਤੇ ਕਈ ਵਾਰ ਰੂਹਾਂ ਬਦਰੂਹਾਂ ਵੀ ਤੁਰੀਆਂ ਫਿਰਦੀਆਂ। ਚੱਲ ਰੱਬ ਨਾ ਕਰੇ ਸਾਡੇ ਕੋਈ ਕੈਮਰੇ 'ਚ ਕੈਦ ਹੋਵੇ ਤੇ ਉਹਦਾ ਦਿਲ ਥੰਮ ਕੇ ਰੱਖਿਓ। ਇੱਥੇ ਨਾ ਦੋ ਤਿੰਨ ਮੋਟਰਸਾਈਕਲ ਪਹਿਲਾਂ ਵੀ ਵੱਜੇ ਆ ਤੇ ਜਦੋਂ ਉਹ ਕੋਈ ਫਿਲਮ ਬਣਦੀ ਹੈ ਨਾ ਕੋਈ ਵੀ ਕੋਈ, ਤੇ ਉਸ ਟਾਈਮ ਇਹੋ ਜਿਹੇ ਸੀਨ ਲਏ ਜਾਂਦੇ ਵਿੱਚੋਂ, ਊ ਹਾ ਊ ਆ ਕਰ ਕੁਰ ਕੇ। ਆਹ ਦੇਖੋ, ਇਹ ਮੇਰੇ ਪਿੰਡ ਨੂੰ ਸੜਕ ਜਾਣ ਡਈ, ਪੂਰਾ ਜੰਗਲ ਵਿਹਲਾ ਹੀ ਆ ਬਾਬਿਓ। ਤੇ ਰੋਜ਼ ਮੈਂ ਸਫ਼ਰ ਕਰਕੇ ਇੱਧਰੋਂ ਲੰਘ ਕੇ ਜਾਨਾ। ਤਾਂ ਵੇਖਿਓ ਇੱਧਰ, ਕਈ ਵਾਰ ਤੇ ਰੱਬ ਤੁਹਾਡਾ ਭਲਾ ਕਰੇ, ਬੜੇ ਬੜੇ ਵੱਡੇ ਟਰੱਕ, ਗੱਡੀਆਂ ਗੁੱਡੀਆਂ ਜਾਂਦੀਆਂ ਇੱਧਰੋਂ। ਆਹ ਦੇਖੋ। ਮੈਂ ਆਪਣੀ ਗੱਡੀ ਚੈੱਕ ਕਰਨ ਡਿਆ ਵੀ ਇੱਥੇ ਪਿੱਛੇ ਮੇਰੇ ਤੇ ਨਹੀਂ ਕੋਈ ਬਹਿ ਗਿਆ। ਵਾਹਿਗੁਰੂ। ਪੈਂਦੇ ਸੱਪ ਦੀ ਸਰੀ ਤੋਂ ਨੋਟ ਚੁੱਕਣੇ ਨਹੀਂ ਸੌਖੇ ਨੀ ਡਰਾਈਵਰੀ। ਉਹ ਇੱਧਰ ਲੱਗਾ ਹੀ ਉਹਦਾ ਕਿਸੇ ਦਾ। ਜਦੋਂ ਕੋਈ ਪੂਰਾ ਹੁੰਦਾ ਨਾ, ਉੱਥੇ ਮੋਮਬੱਤੀਆਂ ਜਗਦੀਆਂ ਤੇ ਕ੍ਰਿਸਚਨ ਦਾ ਨਿਸ਼ਾਨ ਲਾ ਦਿੰਦੇ ਵੀ ਇੱਥੇ ਭਾਊ ਪੂਰਾ ਹੋਇਆ। ਆਹ ਵੇਖੋ, ਕਈ ਵਾਰ ਨਾ ਇਹਨਾਂ ਰਾਹਾਂ ਤੇ ਹਰਨ, ਖਰਗੋਸ਼, ਕੋਈ ਨਾ ਕੋਈ ਚੀਜ਼ ਵੱਜਦੀ ਹੁੰਦੀ ਗੱਡੀ ਦੇ ਨਾਲ। ਪਰ ਅੱਜ ਮੀਂਹ ਪਿਆ, ਖੁੱਡਾਂ 'ਚ ਬੈਠੇ ਹੋਣੇ ਆ। ਜਿੱਦਾਂ ਇਹ ਪਹਿਲੀ ਵਾਰ ਰਾਤ ਦੀ ਵੀਡੀਓ ਬਣਾਈ ਆ ਕਿ ਭਰਾਵਾਂ ਨੂੰ ਦਿਖਾ ਲਈਏ। ਆਹ ਵੇਖੋ ਇੱਧਰ, ਉੱਡ ਕੇ ਸੋਹਣਿਆ ਆ ਜਾਵੇ, ਉੱਡ ਕੇ ਨੈਣਾਂ ਦੀ ਪਿਆਸ ਬੁਝਾ ਜਾਵੇ, ਕਹਿੰਦੀ ਉੱਡ ਕੇ ਸੋਹਣਿਆ। ਆਉਣ ਡਿਆ ਗਾੜੀ ਕੋਈ। ਆ ਵੇਖੋ, ਉੱਦਾਂ ਲਿਖ ਕੇ ਲਾਇਆ ਨਾ ਸਰਕਾਰ ਨੇ ਕਿ 80 ਦੀ ਸਪੀਡ ਤੇ ਰੱਖਿਓ, ਕੋਈ ਇਹ ਨਾ ਹੋਏ ਕਿ ਬੱਬਰ ਸ਼ੇਰ 120, 30, 40 ਤੇ ਆਵੇ। ਮੋੜ ਘੋੜ ਬਹੁਤ ਆ, ਇਹ ਨਾ ਹੋਵੇ ਸਫੈਦਿਆਂ 'ਚ ਵੱਜਾ ਹੋਵੇ ਅਗਲਾ। ਮਿੰਸ ਗਰਾਵਨ। ਹੁਣ ਪਿੰਡ ਆਇਆ ਇੱਕ ਛੋਟਾ ਜਿਹਾ, ਤੇ ਇਸ ਪਿੰਡ ਦੇ ਘਰ ਮੈਂ ਕਹਿੰਦਾ ਵੀ ਜਿੰਨੇ ਕੁ ਸਾਡੇ ਸ਼ਾਵਾਂ ਦੇ ਘਰ ਨਾ ਡੇਰੇ ਤੇ 10-12, ਓਨੇ ਕੁ ਘਰ ਆ। ਤੇ ਸ਼ਾਵਾਂ ਦਾ ਟਾਈਮ ਸਾਡੇ ਨਾਲ ਪੜ੍ਹਦੇ ਰਹੇ ਮੁੰਡੇ, ਬਹੁਤ ਵੱਡਾ ਪਰਿਵਾਰ ਹੁੰਦਾ ਸੀਗਾ। ਆ ਵੇਖੋ, ਹੁਣ ਸਾਡਾ ਪਿੰਡ ਚਾਲੂ ਹੋਣਾ। ਅਜੇ ਤੇ ਮਿੱਤਰੋ ਬਰਫਾਂ ਪੈਣੀਆਂ, ਫੇਰ ਪਤਾ ਲੱਗੂ ਮੀਕੇ ਹੋਣੀਂ ਕਿੰਨੇ ਭਰਾ ਵਾ। ਐ ਫੇਰ ਕੁੱਤੀਆਂ ਗੀਰਾਂ ਨੇ ਚੜ੍ਹਨੀਆਂ। ਇੱਕ ਮਿੰਟ ਠਹਿਰਿਓ ਹੁਣ ਜਰਾ। ਲੈ ਬਈ ਮਿੱਤਰੋ, ਆ ਗਿਆ ਸਾਡਾ ਪਿੰਡ। ਕਦੇ ਪਿੰਡ ਪੰਜਾਬ ਵਾਲਾ ਛੱਡ ਕੇ ਆਏ, ਕਦੇ ਵਿਆਨਾ ਛੱਡਿਆ। ਹੁਣ ਇਸ ਪਿੰਡ ਨੂੰ, ਇਹਨਾਂ ਲੋਕਾਂ ਨੂੰ ਆਪਣੇ ਬਣਾਇਆ। ਰਾਤ ਪੈਟਰੋਲ ਪੰਪ ਬੰਦ ਆ ਓਏ। ਆਹ ਦੇਖੋ, ਕੂੜੇ ਵਾਲੇ ਡੱਬੇ ਬਾਹਰ ਕੱਢੇ ਆ, ਸਵੇਰੇ ਗੱਡੀ ਨੇ ਲੈਣ ਆਉਣਾ। ਇਹ ਵੀ 172 ਯੂਰੋ ਸਾਲ ਦੇ ਲੈਂਦੇ ਕੂੜਾ ਚੁੱਕਣ ਵਾਲੇ। ਇੱਥੇ ਸਾਡੇ ਕਾਕੇ ਦਾ ਸਕੂਲ ਆ। ਕਈ ਵਾਰ ਕੀ ਹੁੰਦਾ ਵਾ ਕਿ ਜਿੱਦਾਂ ਮੀਂਹ ਪੈਣ ਡਿਆ ਨਾ, ਕਈ ਵਾਰ ਇਹਨਾਂ ਸਪੀਡ ਵਾਲਾ ਕੈਮਰਾ ਵੀ ਰੱਖਿਆ ਹੁੰਦਾ ਕਿ ਬੰਦੇ ਦੀ ਫੋਟੋ ਖਿੱਚ ਲੈਂਦੇ, ਫਿਰ ਜੁਰਮਾਨਾ ਵੀ ਆ। ਓ ਭਾਈ ਆ ਜਾਂਦਾ ਓਏ ਭਾਈ ਓਏ, ਕੀ ਬੰਦਾ ਕਰੇ। ਚੰਗਾ ਮੇਰੇ ਵੀਰ ਭੈਣ ਭਰਾਵੋ, ਵੀਡੀਓ ਲਾਈਕ ਫੋਲੋ ਸ਼ੇਅਰ ਕਰ ਦਿਓ। ਲਵ you ਬਟਾਲੇ ਵੱਲੋਂ।